ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ ਕਿ ਆਪਾਂ ਪੰਜਾਬੀ ਦੇ ਆਖਰੀ ਲਗਾਂ ਨੇ ਜਿਹੜੀਆਂ ਪੰਜਾਬੀ ਦੀਆਂ, ਉਹਨਾਂ ਤੇ ਪਹੁੰਚ ਚੁੱਕੇ ਹਾਂ। ਹੋੜਾ ਤੇ ਘਨੌੜਾ। ਇਸ ਤੋਂ ਪਹਿਲਾਂ ਆਪਾਂ ਸਾਰੀਆਂ ਲਗਾਂ ਨੇ ਜਿਹੜੀਆਂ 10 ਦੀਆਂ 10 ਮਾਤਰਾਵਾਂ ਪੰਜਾਬੀ ਦੀਆਂ, ਉਹ ਆਪਣੀਆਂ ਪੂਰੀਆਂ ਹੋ ਗਈਆਂ। ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਲਗਾਖਰ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਜਿਨ੍ਹਾਂ ਨੇ ਕਿਸੇ ਨੇ ਹੋਰ ਨੇ ਪੰਜਾਬੀ ਸਿੱਖਣੀ ਹੋਵੇ, ਉਹਨਾਂ ਨੂੰ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਅੱਜ ਸ਼ੁਰੂ ਕਰਦੇ ਆ ਆਪਾਂ ਹੋੜਾ। ਹੋੜਾ ਊੜੇ ਨੂੰ ਲੱਗਦਾ, ਆੜੇ ਤੇ ਈੜੀ ਨੂੰ ਨਹੀਂ ਲੱਗਦਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਊੜਾ, ਆੜਾ, ਈੜੀ ਨੇ ਮਾਤਰਾਵਾਂ ਵੰਡੀਆਂ ਹੋਈਆਂ ਨੇ। ਜਿਹੜੀ ਮਾਤਰਾ ਇੱਕ ਨੂੰ ਲੱਗਦੀ ਹੈ, ਉਹ ਬਾਕੀ ਦੋ ਨੂੰ ਨਹੀਂ ਲੱਗਦੀ ਹੈਗੀ। ਐਸੇ ਤਰ੍ਹਾਂ ਹੀ ਹੋੜਾ। ਹੋੜਾ ਊੜੇ ਨੂੰ ਲੱਗਦਾ, ਆੜੇ ਤੇ ਈੜੀ ਨੂੰ ਨਹੀਂ ਲੱਗਦਾ, ਅੱਖਰ ਦੇ ਉੱਪਰ ਪੈਂਦਾ ਇਹ ਹੋੜਾ। ਹਾਂਜੀ, ਊੜੇ ਨੂੰ ਜਦੋਂ ਹੋੜਾ ਲੱਗ ਜਾਂਦਾ ਤਾਂ ਇਸ ਦਾ ਮੂੰਹ ਖੁੱਲ੍ਹਾ ਰੱਖਿਆ ਜਾਂਦਾ ਉੱਪਰੋਂ, ਬੰਦ ਨਹੀਂ ਕੀਤਾ ਜਾਂਦਾ। ਵੈਸੇ ਜੇ ਆਪਾਂ ਊੜਾ ਲਿਖਦੇ ਹਾਂ ਤਾਂ ਆਪਾਂ ਊੜਾ ਇਸ ਤਰ੍ਹਾਂ ਲਿਖਦੇ ਹਾਂ, ਬੰਦ ਕਰਦੇ ਹਾਂ। ਪਰ ਜਦੋਂ ਆਪਾਂ ਊੜੇ ਨੂੰ ਹੋੜਾ ਲਾਉਣਾ, ਫਿਰ ਐਵੇਂ ਉੱਪਰੋਂ ਖੁੱਲ੍ਹਾ ਕਰਨਾ। ਜਿਵੇਂ ਇੱਕ ਓਂਕਾਰ ਵੀ ਹੋੜੇ ਨਾਲ ਹੀ ਲਿਖਿਆ ਜਾਂਦਾ, ਓਮ ਵੀ ਹੋੜੇ ਨਾਲ ਹੀ ਲਿਖਿਆ ਜਾਂਦਾ। ਊੜੇ ਨੂੰ ਹੋੜਾ ਲੱਗਦਾ ਤਾਂ ਉੱਪਰੋਂ ਮੂੰਹ ਖੁੱਲ੍ਹਾ, ਊੜੇ ਨੂੰ ਹੋੜਾ ਓ ਮੰਮਾ ਓਮ, ਓ ਦੀ ਆਵਾਜ਼ ਦਿੰਦਾ। ਊੜੇ ਨੂੰ ਹੋੜਾ ਓ ਟੈਂਕਾ ਓਟ। ਜਾਂ ਓਂਕਾਰ ਲਿਖਣਾ ਤਾਂ ਵੀ ਓਂਕਾਰ ਬਿੰਦੀ ਪੈਂਦੀ ਹੈ, ਇਸ ਕਰਕੇ ਮੈਂ ਨਹੀਂ ਲਿਖਿਆ ਹੈਗਾ, ਬਿੰਦੀ ਨਹੀਂ ਆਪਾਂ ਹਲੇ ਕੀਤੀ। ਓਪਰਾ, ਊੜੇ ਨੂੰ ਹੋੜਾ ਓ, ਪੱਪਾ ਪ, ਰਾਰੇ ਕੰਨਾ ਰਾ, ਓਪਰਾ। ਓਨਾ, ਊੜੇ ਨੂੰ ਹੋੜਾ ਓ, ਨੰਨੇ ਕੰਨਾ ਨਾ, ਓਨਾ। ਓਪਨ, ਊੜੇ ਨੂੰ ਹੋੜਾ ਓ, ਪੱਪਾ ਨੰਨਾ, ਓਪਨ। ਓਪਨ ਅੰਗਰੇਜ਼ੀ ਦਾ ਸ਼ਬਦ ਹੈ, ਖੁੱਲ੍ਹਾ ਵਾਸਤੇ ਵਰਤਿਆ ਜਾਂਦਾ ਓਪਨ। ਉਸ ਤੋਂ ਬਾਅਦ ਆ ਗਿਆ ਊੜਾ ਤੋਂ ਬਾਅਦ ਆੜਾ ਤੇ ਈੜੀ ਨੂੰ ਨਹੀਂ ਲੱਗਦਾ। ਉਸ ਤੋਂ ਬਾਅਦ ਆ ਗਿਆ ਸੱਸੇ ਨੂੰ ਹੋੜਾ ਸੋ, ਸੱਸੇ ਨੂੰ ਹੋੜਾ ਸੋ, ਹਾਹਾ ਨਾਣੇ ਕੰਨਾ ਨਾ, ਸੋਹਣਾ। ਸੱਸੇ ਨੂੰ ਹੋੜਾ ਸੋ, ਚੱਚਾ ਨਾਣੇ ਕੰਨਾ ਨਾ, ਸੋਚਣਾ। ਸੱਸੇ ਹੋੜਾ ਸੋ, ਮੰਮੇ ਕੰਨਾ ਮਾ, ਸੋਮਾ। ਸੱਸੇ ਹੋੜਾ ਸੋ, ਮੰਮਾ ਵਾਵੇ ਕੰਨਾ ਵਾ, ਰਾਰਾ, ਸੋਮਵਾਰ। ਸੱਸੇ ਨੂੰ ਹੋੜਾ ਸੋ, ਨੰਨੇ ਕੰਨਾ ਨਾ, ਸੋਨਾ। ਹੋਰ ਲਿਖੋ, ਸੱਸੇ ਨੂੰ ਹੋੜਾ ਤੋਂ ਕੋਈ ਸ਼ਬਦ ਬਣਦਾ? ਕਮੈਂਟ ਦੇ ਵਿੱਚ ਲਿਖੋ ਜੇ ਕੋਈ ਸ਼ਬਦ ਬਣਦਾ ਸੱਸੇ ਨੂੰ ਹੋੜਾ ਤੋਂ।
ਹਾਂਜੀ, ਉਸ ਤੋਂ ਬਾਅਦ ਹਾਹੇ ਨੂੰ ਹੋੜਾ ਹੋ, ਹਾਹੇ ਨੂੰ ਹੋੜਾ ਹੋ, ਈੜੀ ਲਾਮਾ ਏ, ਹੋਏ। ਹਾਹੇ ਨੂੰ ਹੋੜਾ ਹੋ, ਈੜੀ ਸਿਹਾਰੀ ਈ, ਆੜੇ ਕੰਨਾ ਆ, ਹੋਇਆ। ਹਾਹੇ ਨੂੰ ਹੋੜਾ ਹੋ, ਕੱਕੇ ਕੰਨਾ ਕਾ, ਹੋਕਾ। ਹੋਕਾ ਦੇਣਾ ਹੁੰਦਾ, ਪਹਿਲਾਂ ਉੱਚੀ ਉੱਚੀ ਬੋਲ ਕੇ ਦੱਸਦੇ ਹੁੰਦੇ ਸੀ, ਹੁਣ ਤਾਂ ਲਾਊਡ ਸਪੀਕਰ ਦੇ ਵਿੱਚ ਬੋਲ ਦਿੰਦੇ ਨੇ ਨਾ ਸਾਰਾ ਕੁਛ, ਪਹਿਲਾਂ ਹੋਕਾ ਦਿੰਦੇ ਹੁੰਦੇ ਸੀ। ਹਾਹੇ ਨੂੰ ਹੋੜਾ ਹੋ, ਰਾਰਾ ਹੋਰ, ਹਾਹੇ ਨੂੰ ਹੋੜਾ ਹੋ, ਟੈਂਕਾ ਲੱਲਾ, ਹੋਟਲ। ਹਾਹੇ ਨੂੰ ਹੋੜਾ ਹੋ, ਨਾਨਾ, ਹੋਣ। ਹੋਰ ਕੋਈ ਸ਼ਬਦ ਕਮੈਂਟ ਦੇ ਵਿੱਚ ਲਿਖੋ ਜੀ, ਹਾਹੇ ਨੂੰ ਹੋੜਾ ਤੋਂ ਬਣਦਾ। ਹਾਂਜੀ, ਉਸ ਅੱਗੇ ਆਪਾਂ ਕੱਕੇ ਨੂੰ ਹੋੜਾ ਕੋ, ਕੱਕੇ ਹੋੜਾ ਕੋ, ਈੜੀ ਬਿਹਾਰੀ ਈ, ਕੋਈ। ਕੱਕੇ ਹੋੜਾ ਕੋ, ਟੈਂਕੇ ਬਿਹਾਰੀ ਟੀ, ਕੋਟੀ। ਕੱਕੇ ਹੋੜਾ ਕੋ, ਰਾਰਾ ਟੈਂਕਾ, ਕੋਟ। ਕੱਕੇ ਨੂੰ ਹੋੜਾ ਕੋ, ਲੱਲਾ, ਕੋਲ। ਕੱਕੇ ਨੂੰ ਹੋੜਾ ਕੋ, ਹਾਹਾ, ਲੱਲੇ ਬਿਹਾਰੀ ਲੀ, ਕੋਹਲੀ। ਹਾਂਜੀ, ਹੋਰ ਕੋਈ ਸ਼ਬਦ ਕੱਕੇ ਨੂੰ ਹੋੜਾ ਤੋਂ? ਕੋਇਲ ਬਣਦਾ, ਕੋਇਲ ਲਿਖੋ ਕਿਵੇਂ ਲਿਖਿਆ ਜਾਏਗਾ। ਸਿਹਾਰੀ ਵੀ ਕੀਤੀ ਹੋਈ ਹੈ ਆਪਾਂ ਜੀ, ਇਹਦੇ ਵਿੱਚ ਲੱਗਣਾ। ਕੋਇਲ ਲਿਖੋ ਕਮੈਂਟ ਦੇ ਵਿੱਚ, ਕਿਵੇਂ ਪਏਗਾ ਕੱਕੇ ਨੂੰ ਹੋੜਾ ਪਾ ਕੇ। ਅੱਗੇ ਦੇਖੋ ਕੀ ਪਏਗਾ। ਲਿਖੋ ਕਮੈਂਟ ਦੇ ਵਿੱਚ। ਕੋਇਲ, ਕੋਇਲਾ, ਕਾਫੀ ਸਾਰੇ ਸ਼ਬਦ ਬਣਦੇ ਨੇ। ਕੋਇਲ, ਠੀਕ ਹੈ, ਕੋਇਲ। ਹਾਂਜੀ, ਉਸ ਤੋਂ ਅੱਗੇ ਆ ਗਏ ਆਪਾਂ ਖੱਖੇ ਨੂੰ ਹੋੜਾ ਖੋ, ਖੱਖੇ ਨੂੰ ਹੋੜਾ ਖੋ, ਟੈਂਕੇ ਕੰਨਾ ਟਾ, ਖੋਟਾ। ਖੱਖੇ ਹੋੜਾ ਖੋ, ਈੜੀ ਲਾਮਾ ਏ, ਖੋਏ। ਖੋਏ ਮਤਲਬ ਕਿ ਗੁਆਚ ਗਏ। ਖੋਆ, ਖੱਖੇ ਹੋੜਾ ਖੋ, ਆੜੇ ਕੰਨਾ ਆ, ਖੋਆ। ਦੁੱਧ ਨੂੰ ਜਿਹੜਾ ਕੱਢ ਕੱਢ ਕੇ ਗਾੜ੍ਹਾ ਕਰਕੇ ਆਪਾਂ ਬਣਾਉਂਦੇ ਆ ਖੋਆ। ਹਿੰਦੀ ਦੇ ਵਿੱਚ ਕੁਛ ਹੋਰ ਕਹਿੰਦੇ ਨੇ, ਪੰਜਾਬੀ ਚ ਕਹਿੰਦੇ ਨੇ ਖੋਆ। ਖੋਪੜੀ, ਖੱਖੇ ਹੋੜਾ ਖੋ, ਪੱਪਾ ਡਾੜੇ ਬਿਹਾਰੀ ੜੀ, ਖੋਪੜੀ। ਖੋਇਆ, ਖੱਖੇ ਨੂੰ ਹੋੜਾ ਖੋ, ਈੜੀ ਸਿਹਾਰੀ ਈ, ਆੜੇ ਕੰਨਾ ਆ, ਖੋਇਆ। ਕੀ ਖੋਇਆ ਤੇਰਾ, ਮਤਲਬ ਕਿ ਗੁਆਚ ਗਿਆ ਤੇਰਾ, ਖੋ ਗਿਆ। ਹੋਰ ਦੇਖੋ ਖੱਖੇ ਨੂੰ ਹੋੜਾ ਤੋਂ ਕੀ ਸ਼ਬਦ ਬਣਦਾ। ਖੋਲ੍ਹਿਆ ਬਣ ਜਾਏਗਾ, ਪਰ ਲੱਲੇ ਦੇ ਪੈਰ 'ਚ ਹਾਹਾ ਪਏਗਾ। ਚੈਟ 'ਚ ਲਿਖੋ ਖੋਲ੍ਹਿਆ ਕਿਵੇਂ ਪਏਗਾ। ਖੋਲ੍ਹਿਆ ਖੱਖੇ ਨੂੰ ਹੋੜੇ ਨਾਲ ਬਣੇਗਾ ਤੇ ਲੱਲੇ ਦੇ ਪੈਰ 'ਚ ਹਾਹਾ ਪਏਗਾ। ਇੰਨਾ ਦੱਸਤਾ ਮੈਂ, ਬਾਕੀ ਲਿਖੋ ਆਵਾਜ਼ ਬਣਾ ਕੇ ਕਿਵੇਂ ਪਏਗਾ।
ਪੈਰ 'ਚ ਹਾਹਾ ਨਹੀਂ ਪਾਉਂਗੇ ਤਾਂ ਉਹ ਖੋਲਿਆ ਬਣ ਗਿਆ, ਖੋਲਿਆ। ਖੋਲਿਆ ਨਹੀਂ, ਖੋਲ੍ਹਿਆ ਲਿਖਣਾ ਆਪਾਂ। ਲੱਲੇ ਦੇ ਪੈਰ 'ਚ ਹਾਹਾ ਪਾਉਣਾ, ਖੋਲ੍ਹਿਆ। ਹਾਂਜੀ, ਉਸ ਤੋਂ ਬਾਅਦ ਅੱਗੇ ਆਪਾਂ ਆ ਗਏ ਖੱਖੇ ਤੋਂ ਅੱਗੇ ਗੱਗਾ। ਗੱਗੇ ਨੂੰ ਹੋੜਾ ਗੋ, ਗੱਗੇ ਹੋੜਾ ਗੋ, ਆੜੇ ਕੰਨਾ ਆ, ਗੋਆ। ਗੱਗੇ ਹੋੜਾ ਗੋ, ਹਾਹੇ ਕੰਨਾ ਹਾ, ਗੋਹਾ। ਗੱਗੇ ਹੋੜਾ ਗੋ, ਈੜੀ ਨੂੰ ਸਿਹਾਰੀ, ਆੜੇ ਕੰਨਾ ਆ, ਗੋਇਆ। ਗੋਇਆ ਹੁੰਦਾ ਮਿੱਧਣਾ, ਕਿਸੇ ਚੀਜ਼ ਨੂੰ ਲਤਾੜਨਾ, ਗੋਇਆ। ਨਹੀਂ, ਸੌਰੀ, ਬੀਜਣਾ। ਗੋਇਆ, ਬੀਜ ਗੋਇਆ। ਗੋਟਾ, ਗੱਗੇ ਨੂੰ ਹੋੜਾ ਗੋ, ਟੈਂਕੇ ਕੰਨਾ ਟਾ, ਗੋਟਾ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਚੁੰਨੀਆਂ ਵਗੈਰਾ ਤੇ ਲਗਾਈਦਾ ਗੋਟਾ ਸੋਹਣੀ ਬਣਾਉਣ ਵਾਸਤੇ। ਗੋਲ, ਗੱਗੇ ਹੋੜਾ ਗੋ, ਲੱਲਾ, ਗੋਲ। ਹੋਰ ਕੋਈ? ਗੱਗੇ ਨੂੰ ਹੋੜਾ ਗੋਲਕ ਲਿਖੋ, ਗੋਲਕ, ਗੋਲਕ। ਚੈਟ 'ਚ ਲਿਖਿਆ ਕਰੋ ਸ਼ਬਦ, ਤਾਂ ਹੋਰ ਆਪਾਂ ਜ਼ਿਆਦਾ ਬਣਾ ਸਕਦੇ ਹਾਂ ਫਿਰ। ਗੋਲਕ। ਹਾਂਜੀ, ਅੱਗੇ ਆ ਗਏ ਘੱਗੇ ਨੂੰ ਹੋੜਾ ਘੋ, ਘੱਗੇ ਨੂੰ ਹੋੜਾ ਘੋ, ਲੱਲਾ ਘੋਲ। ਘੋਲ ਮਤਲਬ ਕਿਸੇ ਚੀਜ਼ ਨੂੰ ਘੋਲਣਾ, ਘੋਲ। ਘੋਟਣਾ, ਘੱਗੇ ਹੋੜਾ ਘੋ, ਟੈਂਕਾ ਨਾਣੇ ਕੰਨਾ ਨਾ, ਘੋਟਣਾ। ਘੱਗੇ ਹੋੜਾ ਘੋ, ਗੱਗੇ ਕੰਨਾ ਗਾ, ਘੋਗਾ। ਉਹਦਾ ਘੋਗਾ ਚਿੱਤ ਕਰਤਾ। ਜਾਂ ਘੋਗਾ ਇੱਕ ਸਮੁੰਦਰੀ ਜੀਵ ਵੀ ਹੈ। ਘੋਟਿਆ, ਘੱਗੇ ਨੂੰ ਹੋੜਾ ਘੋ, ਟੈਂਕੇ ਨੂੰ ਸਿਹਾਰੀ, ਆੜੇ ਕੰਨਾ ਆ, ਘੋਟਿਆ। ਘੋਟਿਆ, ਕਿਸੇ ਚੀਜ਼ ਨੂੰ ਰਗੜਾ ਲਾ ਕੇ ਘੋਟਣਾ। ਘੋੜਾ, ਘੱਗੇ ਨੂੰ ਹੋੜਾ ਘੋ, ੜਾੜੇ ਕੰਨਾ ੜਾ, ਘੋੜਾ। ਹਾਂਜੀ, ਹੋਰ ਕੋਈ ਸ਼ਬਦ ਘੱਗੇ ਨੂੰ ਹੋੜਾ ਤੋਂ? ਕਾਫੀ ਸਾਰੇ ਸ਼ਬਦ ਬਣਦੇ ਨੇ, ਬਣਾਇਆ ਕਰੋ ਹੋਰ ਸ਼ਬਦ। ਕਮੈਂਟ ਦੇ ਵਿੱਚ ਲਿਖੋ ਜੇ ਕੋਈ ਬਣਦਾ। ਉਹ ਤੋਂ ਬਾਅਦ ਉਂਗੇ ਨੂੰ ਹੋੜਾ, ਗੁਰਬਾਣੀ 'ਚ ਹੋਏਗਾ ਸ਼ਬਦ, ਆਪਣੀ ਪੰਜਾਬੀ 'ਚ ਨਹੀਂ ਵੈਸੇ ਕੋਈ ਹੁਣ ਕੋਈ ਸ਼ਬਦ ਹੈ ਨਹੀਂ। ਉਸ ਤੋਂ ਬਾਅਦ ਚੱਚੇ ਨੂੰ ਹੋੜਾ ਚੋ, ਚੱਚੇ ਨੂੰ ਹੋੜਾ ਚੋ, ਆੜਾ ਚੋ। ਚੋ ਕਹਿੰਦੇ ਨੇ ਚੋਏ ਨੂੰ, ਜਿਹੜੇ ਛੋਟੇ ਨਾਲੇ ਹੁੰਦੇ ਨੇ ਪਾਣੀ ਕੱਢਣ ਵਾਸਤੇ। ਚੋਲਾ, ਚੱਚੇ ਹੋੜਾ ਚੋ, ਲੱਲੇ ਕੰਨਾ ਲਾ, ਚੋਲਾ। ਚੋਲਾ ਹੁੰਦਾ ਜਿਹੜਾ ਖੁੱਲ੍ਹਾ ਜੈਂਟਸ ਪਾਉਂਦੇ ਨੇ, ਚੋਲਾ ਕਹਿੰਦੇ ਨੇ ਉਹਨੂੰ, ਖੁੱਲ੍ਹਾ ਬਣਾਇਆ ਹੁੰਦਾ। ਚੋਟੀ, ਚੱਚੇ ਹੋੜਾ ਚੋ, ਟੈਂਕੇ ਨੂੰ ਸਿਹਾਰੀ ਟੀ, ਚੋਟੀ। ਚੋਟੀ ਹੁੰਦੀ ਆ ਕਿਸੇ ਉਚਾਈ ਵਾਲੀ ਚੀਜ਼ ਦਾ ਸਿਖਰ, ਚੋਟੀ, ਉਹਦੀ ਪਹਾੜੀ ਦੀ ਚੋਟੀ ਤੇ। ਚੋਪੜੀ, ਚੱਚੇ ਹੋੜਾ ਚੋ, ਪੱਪਾ ੜਾੜੇ ਬਿਹਾਰੀ ੜੀ, ਚੋਪੜੀ। ਚੋਪੜੀ ਜਿਹੜਾ ਰੋਟੀ ਫੁਲਕੇ ਦੇ ਉੱਪਰ ਘਿਓ ਲਾ ਕੇ ਲਾਉਂਦੇ ਨੇ, ਉਹਨੂੰ ਕਹਿ ਦਿੰਦੇ ਨੇ ਚੋਪੜੀ ਹੋਈ ਆ ਇਹ। ਚੋਣ, ਚੱਚੇ ਹੋੜਾ ਚੋ, ਣਾਣਾ ਝੋਣ। ਚੋਰ, ਚੱਚੇ ਹੋੜਾ ਚੋ, ਰਾਰਾ ਚੋਰ। ਹੋਰ ਕੋਈ ਬਣਾਓ ਚੋਰ, ਚੱਚੇ ਨੂੰ ਹੋੜਾ ਤੋਂ, ਚੋ।
ਉਸ ਤੋਂ ਅੱਗੇ ਆ ਗਿਆ ਛੱਛੇ ਨੂੰ ਹੋੜਾ ਛੋ, ਛੱਛੇ ਹੋੜਾ ਛੋ, ਟੈਂਕੇ ਕੰਨਾ ਟਾ, ਛੋਟਾ। ਛੱਛੇ ਹੋੜਾ ਛੋ, ਲੱਲੇ ਲਾਮ ਲੇ, ਛੋਲੇ। ਛੱਛੇ ਹੋੜਾ ਛੋ, ਹਾਹਾ, ਛੋਹ। ਛੋਹ ਮਤਲਬ ਸੋਹਣਾ। ਛੋਕਰਾ, ਛੱਛੇ ਹੋੜਾ ਛੋ, ਕੱਕਾ ਰਾਰੇ ਕੰਨਾ ਰਾ। ਇਹ ਜਿਹੜੀਆਂ ਲੋਕਲ ਭਾਸ਼ਾਵਾਂ ਨੇ, ਉਹਦੇ ਵਿੱਚ ਮੁੰਡੇ ਨੂੰ ਕਹਿੰਦੇ ਨੇ ਛੋਕਰਾ। ਸੋਹਿਆ, ਛੱਛੇ ਹੋੜਾ ਛੋ, ਹਾਹੇ ਨੂੰ ਸਿਹਾਰੀ, ਆੜੇ ਕੰਨਾ ਆ, ਸੋਹਿਆ। ਸੋਹਿਆ ਹੁੰਦਾ ਸ਼ੁਰੂ ਕਰਿਆ ਕੋਈ ਆਹ ਕੰਮ, ਸੋਇਆ ਹੋਇਆ ਮੈਂ। ਹੋਰ ਕੋਈ ਸ਼ਬਦ ਚੈਟ ਦੇ ਵਿੱਚ ਲਿਖੋ ਜੇ ਕੋਈ ਬਣਦਾ ਛੱਛੇ ਨੂੰ ਹੋੜਾ ਤੋਂ। ਉਸ ਤੋਂ ਅੱਗੇ ਜੱਜੇ ਹੋੜਾ ਜੋ, ਜੱਜੇ ਹੋੜਾ ਜੋ, ਤੱਤਾ ਜੋਤ। ਜੱਜੇ ਹੋੜਾ ਜੋ, ਕੱਕਾ ਰਾਰਾ, ਜੋਕਰ। ਜੱਜੇ ਹੋੜਾ ਜੋ, ਗੱਗੇ ਬਿਹਾਰੀ ਗੀ, ਜੋਗੀ। ਜੋਧਪੁਰ, ਜੱਜੇ ਨੂੰ ਹੋੜਾ ਧੱਦਾ ਜੋਧ, ਪੱਪੇ ਨੂੰ ਔਂਕੜ ਰਾਰਾ, ਜੋਧਪੁਰ। ਜੱਜੇ ਨੂੰ ਹੋੜਾ ਜੋ, ੜਾੜਾ ਜੋੜ। ਹਾਂਜੀ, ਜੋੜ, ਜੋੜ ਘਟਾਓ, ਘਟਾਓ ਦਾ ਉਲਟ ਜੋੜ। ਹੋਰ ਕੋਈ ਸ਼ਬਦ ਦੇਖੋ ਬਣਦਾ ਜੱਜੇ ਨੂੰ ਹੋੜਾ। ਜੋਤੀ ਸਰੂਪ ਬਣਦਾ, ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਹੈ। ਝੱਜੇ ਹੋੜਾ ਝੋ, ਝੱਜੇ ਹੋੜਾ ਝੋ, ਟੈਂਕੇ ਕੰਨਾ ਟਾ, ਝੋਟਾ। ਝੋਲਾ, ਝੱਜੇ ਹੋੜਾ ਝੋ, ਲੱਲੇ ਕੰਨਾ ਲਾ, ਝੋਲਾ। ਝੱਜੇ ਹੋੜਾ ਝੋ, ਕੱਕਾ ਝੋਕ, ਨੋਕ ਝੋਕ। ਝੋਰਾ, ਝੱਜੇ ਹੋੜਾ ਝੋ, ਰਾਰੇ ਕੰਨਾ ਰਾ, ਝੋਰਾ। ਉਹਨੂੰ ਪਤਾ ਨਹੀਂ ਕਾਹਦਾ ਝੋਰਾ ਖਾਈ ਜਾਂਦਾ, ਝੋਰਾ, ਚਿੰਤਾ। ਝੋਨਾ, ਝੱਜੇ ਹੋੜਾ ਝੋ, ਨੰਨੇ ਕੰਨਾ ਨਾ, ਝੋਨਾ। ਜੀਰੀ ਨੂੰ ਝੋਨਾ ਕਹਿੰਦੇ ਨੇ। ਤੇ ਹੋਰ ਕੋਈ ਸ਼ਬਦ ਦੇਖੋ ਝੱਜੇ ਨੂੰ ਹੋੜਾ ਤੋਂ ਬਣਦਾ, ਚੈਟ ਦੇ ਵਿੱਚ ਲਿਖੋ ਜੇ ਕੋਈ ਬਣਦਾ। ਹਾਂਜੀ, ਉਸ ਤੋਂ ਬਾਅਦ ਙ ਨੂੰ ਹੋੜਾ। ਇਹ ਆਪਾਂ ਪੰਜਾਬੀ ਦੇ ਵਿੱਚ ਕੋਈ ਹੈ ਨਹੀਂ ਹੈ, ਔਖੇ ਸ਼ਬਦ ਨੇ ਇਹਨਾਂ ਦੇ ਵਿੱਚ, ਗੁਰਬਾਣੀ ਦੇ ਵਿੱਚ ਹੀ ਨੇ। ਜੇ ਕੋਈ ਬਣਦਾ ਹੋਇਆ ਤਾਂ ਬਣਾਇਓ ਜ਼ਰੂਰ। ਤੇ ਹੋਰ ਇਸ ਤੋਂ ਬਾਅਦ ਅੱਗੇ ਆਪਾਂ ਚੱਲਾਂਗੇ। ਟੈਂਕਾ ਠੱਠਾ ਅੱਗੇ ਜਿਵੇਂ ਕਰਦੇ ਹਾਂ ਸਾਰਾ, ਉਸ ਤੋਂ ਬਾਅਦ ਅਭਿਆਸ। ਤੇ ਹੋਰ ਇਹਨਾਂ ਨਾਲ ਦੇ ਹੋਰ ਕੋਈ ਸ਼ਬਦ ਬਣਦੇ ਨੇ ਤਾਂ ਜ਼ਰੂਰ ਬਣਾਓ, ਕਿਉਂਕਿ ਇਹ ਤਾਂ ਪ੍ਰੈਕਟਿਸ ਹੀ ਹੈ, ਅਭਿਆਸ ਹੀ ਹੈ। ਜਿੰਨਾ ਅਭਿਆਸ ਹੋਏਗਾ, ਉਨਾ ਹੀ ਜ਼ਿਆਦਾ ਸ਼ਬਦ ਬਣਨ ਲੱਗ ਜਾਣਗੇ। ਜਿੰਨੇ ਜ਼ਿਆਦਾ ਸ਼ਬਦ ਬਣਾਓਗੇ, ਉਨਾ ਹੀ ਲਿਖਤ ਦੇ ਵਿੱਚ ਸੁਧਾਰ ਹੋਣ ਲੱਗ ਜਾਏਗਾ, ਉਨਾ ਹੀ ਜ਼ਿਆਦਾ ਵਧੀਆ ਲਿਖਤ ਹੋਈ ਜਾਂਦੀ ਹੈ ਤੇ ਅੱਗੇ ਆਵਾਜ਼ਾਂ ਪਤਾ ਲੱਗੀ ਜਾਂਦੀਆਂ ਨੇ। ਚੈਟ ਕਰਿਆ ਕਰੋ ਜ਼ਰੂਰ ਜਿਹੜੇ ਨਾਲ ਜੁੜੇ ਹੁੰਦੇ ਹੋ, ਤੇ ਮੈਨੂੰ ਆਪਣੀ ਏਜ ਵੀ ਦੱਸਿਆ ਕਰੋ, ਮੈਨੂੰ ਪਤਾ ਲੱਗੇ ਕਿ ਬੱਚੇ ਕਿੰਨੇ ਕੁ ਸਿੱਖਦੇ ਨੇ ਜਿਹੜੇ ਪੰਜਾਬੀ, ਜਾਂ ਜੇ ਕੋਈ ਵੱਡਾ ਵੀ ਸਿੱਖਦਾ। ਕਮੈਂਟ ਦੇ ਵਿੱਚ ਆਪਣੀ ਏਜ ਤੇ ਆਪਣਾ ਉਹ ਲਿਖਿਆ ਕਰੋ, ਜਿਹੜੇ ਵੀ ਨਾਲ ਜੁੜਦੇ ਹੋ। ਹਾਂਜੀ, ਅੱਜ ਇੰਨਾ ਹੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।